ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਵਿੱਚ ਪਏ ਹੋਏ ਭੁਲੇਖਿਆਂ ਨੂੰ ਦੂਰ ਕੀਤਾ ਜਾਏ ਔਰ ਗੁਰਬਾਣੀ ਦੇ ਵੱਖਰੇ ਵੱਖਰੇ ਟੌਪਿਕਸ ਲੈ ਕੇ ਅਸੀਂ ਡਿਸਕਸ ਕਰਦੇ ਹਾਂ ਤਾਂ ਕਿ ਸਾਡੀ ਹੋਰ ਕਲੈਰਿਟੀ ਹੋ ਸਕੇ ਔਰ ਅਸੀਂ ਆਪਣੇ ਜੀਵਨ ਵਿੱਚ ਗੁਰਬਾਣੀ ਨੂੰ ਅਪਲਾਈ ਕਰ ਸਕੀਏ। ਸਾਡੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਇਹਦੇ ਵਿੱਚ ਕਮੈਂਟ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਇਹਦੇ ਨਾਲ ਤਾਂ ਅਸੀਂ ਇਹ ਫੀਲ ਕਰਦੇ ਹਾਂ ਕਿ ਤੁਹਾਡੇ ਸਾਰਿਆਂ ਦਾ ਸਮਰਥਨ ਸਾਨੂੰ ਹੈਗਾ ਔਰ ਸਾਨੂੰ ਇਹ ਪਤਾ ਲੱਗਦਾ ਕਿ ਅਸੀਂ ਜੇ ਕੋਈ ਹੋਰ ਟੌਪਿਕਸ ਲੈਣੇ ਹੋਣ ਤਾਂ ਉਹਦੇ ਵਿੱਚ ਕੀ ਕੀਤਾ ਜਾਏ। ਇਹਦੇ ਵਿੱਚ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਮੈਂ ਨਾ ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿਛਲੀ ਵਾਰੀ ਟੌਪਿਕ ਕੀਤਾ ਸੀ ਆਸਤਿਕ ਤੇ ਨਾਸਤਿਕ। ਅਸੀਂ ਉਹਦੇ ਵਿੱਚ ਇੱਕ ਦੋ ਕੁਐਸਚਨ ਸਾਨੂੰ ਆਏ ਆ ਔਰ ਅਸੀਂ ਵੈਸੇ ਵੀ ਅਸੀਂ ਰੱਖਿਆ ਸੀ ਕਿ ਅਸੀਂ ਉਸ ਕੁਐਸਚਨਾਂ ਤੋਂ ਇਲਾਵਾ ਵੀ ਅੱਜ ਇਹੀ ਕਰਾਂਗੇ। ਤੇ ਦੂਜਾ ਸੀ ਕਿ ਗੁਰਬਾਣੀ ਵਿੱਚ ਰੱਬ ਨੂੰ ਕਿੱਦਾਂ ਮਿਲਿਆ ਜਾਏ ਤੇ ਕਿੱਦਾਂ ਪਿਤਾ ਪਤਾ ਲੱਗੇ। ਉਹਦੇ ਵਿੱਚੋਂ ਇਹ ਕੁਐਸਚਨ ਹੈ ਕਿ ਜਿਹੜੀ ਗੁਰਬਾਣੀ ਕੀ ਕਹਿੰਦੀ ਹੈ ਕਿ ਰੱਬ ਨੂੰ ਮਿਲਣ ਦਾ ਜਾਂ ਅਕਾਲ ਪੁਰਖ ਨੂੰ ਮਿਲਣ ਦੀਆਂ ਕੀ ਨਿਸ਼ਾਨੀਆਂ ਗੁਰਬਾਣੀ ਦੇ ਪੱਖ ਤੋਂ। ਅਸੀਂ ਅੱਜ ਇਹੀ ਡਿਸਕਸ ਕਰਨਾ ਚਾਹੁੰਦੇ ਹਾਂ ਅੱਜ ਦੇ ਟੌਪਿਕ ਵਿੱਚ
ਜੀ ਜੀ
ਕਿ ਗੁਰਬਾਣੀ ਦਾ ਪਹਿਲੂ ਜਾਂ ਗੁਰਬਾਣੀ ਵਿੱਚ ਵੇਰੀਅਸ ਜਿਹੜੀਆਂ ਕੋਟੇਸ਼ਨਸ ਆਉਂਦੀਆਂ ਜਾਂ ਡਿਫਰੈਂਟ ਡਿਫਰੈਂਟ ਸ਼ਬਦ ਆਉਂਦੇ ਆ, ਉਹ ਕਿਸ ਵੱਲ ਇਸ਼ਾਰਾ ਕਰਦੇ ਆ ਕਿ ਇੱਕ ਰੱਬ ਨੂੰ ਜਾਂ ਪਰਮਾਤਮਾ ਨੂੰ ਜਾਂ ਪਰਮੇਸ਼ਰ ਨੂੰ, ਅਕਾਲ ਪੁਰਖ ਨੂੰ ਮਿਲਣ ਦਾ ਕੀ ਨਿਸ਼ਾਨੀ ਆ। ਇਹ ਟੌਪਿਕ ਅੱਜ ਦਾ ਅਸੀਂ ਡਿਸਕਸ ਕਰਨਾ ਚਾਹੁੰਦੇ
ਹਾਂਜੀ, ਦੇਖੋ, ਪਹਿਲਾਂ ਆਪਾਂ ਗੁਰੂ ਤੋਂ ਸ਼ੁਰੂ ਕਰਦੇ ਹਾਂ, ਕਿਉਂਕਿ ਗੁਰੂ ਨੂੰ ਮਿਲਣਾ, ਪਰਮੇਸ਼ਰ ਨੂੰ ਮਿਲਣਾ, ਕੋਈ ਇਹਦੇ 'ਚ ਇੰਨਾ ਫਰਕ ਨਹੀਂ ਜਿਸ ਤਰ੍ਹਾਂ ਕਿ ਆਮ ਆਮ ਸਮਝਿਆ ਜਾਂਦਾ ਜਾਂ ਗੁਰੂ ਬਾਰੇ ਜੋ ਆਮ ਮਨੌਤ ਆ।
ਹਾਂ। ਹਾਂਜੀ, ਠੀਕ ਹੈ,
ਗੁਰਬਾਣੀ ਵਿੱਚ ਜਦੋਂ ਆਖਿਆ ਵੀ ਗੁਰੂ ਮਿਲਣ ਦੀ ਨਿਸ਼ਾਨੀ ਕੀ ਆ, ਤਾਂ ਬੜੇ ਸਪਸ਼ਟ ਰੂਪ ਵਿੱਚ ਆਖਿਆ ਕਿ ਕਬੀਰ ਗੁਰੂ ਲਾਗਾ ਤਬ ਜਾਣੀਐ ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਝੈ ਨਹੀਂ ਤਬ ਹਰ ਆਪੈ ਆਪ। ਇਸ ਤਰ੍ਹਾਂ ਹੋਰ ਆਖਿਆ ਆ, ਜਬ ਗੁਰ ਮਿਲਿਆ ਤਾਂ ਮਨ ਵਸ ਆਇਆ, ਧਾਵਤ ਪੰਚ ਰਹੇ ਹਰ ਧਿਆਇਆ, ਆਂਧੇ ਨਗਰੀ ਹਰ ਗੁਣ ਗਾਇਆ। ਇਹ ਲੱਛਣ ਆ, ਨਿਸ਼ਾਨੀ ਆ ਕਿ ਸੱਚਮੁੱਚ ਜਦੋਂ ਗੁਰੂ ਮਿਲ ਪਿਆ ਜਾਂ ਬਾਹਰੀ ਰੱਬ ਮਿਲ ਪਿਆ ਤਾਂ ਹੁੰਦਾ ਕੀ ਆ? ਕਹਿੰਦੇ ਆ ਕਿ ਜਦੋਂ ਮਿਲ ਪਿਆ, ਗੁਰੂ ਮਿਲ ਪਿਆ ਜਾਂ ਅਸੀਂ ਰੱਬ ਨਾਲ ਜੁੜ ਗਏ, ਤਾਂ ਸਾਡਾ ਮਨ ਜਿਹੜਾ ਉਹ ਵਸ ਵਿੱਚ ਆ ਜਾਂਦਾ, ਸਾਡੇ ਕੰਟਰੋਲ ਵਿੱਚ ਆ ਜਾਂਦਾ।
ਠੀਕ
ਮਨ ਦੇ ਵਸ ਵਿੱਚ ਆਉਣ ਤੋਂ ਭਾਵ ਆ ਜਿਹੜੀ ਸਾਡੀ ਮਨ ਦੀਆਂ ਵਾਸ਼ਨਾਵਾਂ, ਜਿਹੜੀਆਂ ਨੀਚ ਖਾਹਿਸ਼ਾਂ, ਉਹ ਰੁਚੀਆਂ, ਉਹ ਕਮਜ਼ੋਰੀਆਂ ਜਿਹੜੀਆਂ ਸਾਨੂੰ ਮਨੁੱਖ ਹੁੰਦਿਆਂ ਹੋਇਆਂ ਵੀ ਮਨੁੱਖ ਨਹੀਂ ਰਹਿਣ ਦਿੰਦੀਆਂ, ਜਿਨ੍ਹਾਂ ਕਾਰਨ ਅਸੀਂ ਇੰਝ ਕਹਿ ਸਕਦੇ ਹਾਂ ਕਿ ਅਸੀਂ ਮਨੁੱਖਾ ਜਨਮ ਦੀ ਪਦਵੀ ਖੁਆ ਬਹਿੰਦੇ ਹਾਂ। ਅਸੀਂ ਪਸ਼ੂ ਨਾਲੋਂ ਪਸ਼ੂਆਂ ਨਾਲੋਂ ਵੀ ਹੇਠਲੇ ਤਲ ਤੇ ਜਿਉਣ ਲਈ ਮਜਬੂਰ ਹੋ ਜਾਂਦੇ ਹਾਂ। ਤੋ ਇਹ ਜਦੋਂ ਮਨ ਸਾਡਾ ਕਾਬੂ 'ਚ ਆ ਗਿਆ, ਕਦੋਂ ਆਇਆ? ਕਹਿੰਦੇ ਜਦੋਂ ਸਾਨੂੰ ਗੁਰੂ ਮਿਲ ਪਿਆ।
ਠੀਕ।
ਜੇ ਸਮਝ ਲਓ ਅਸੀਂ ਗੁਰੂ ਵਾਲੇ ਬਣ ਵੀ ਗਏ, ਜਿੱਦਾਂ ਆਪਾਂ ਸਮਝਦੇ ਹਾਂ, ਜਿੱਦਾਂ ਸਾਡੇ ਸਿੱਖਾਂ ਵਿੱਚ ਆ ਖੰਡੇ ਦੀ ਪੋਹ ਲੈਣਾ, ਜੇ ਅਸੀਂ ਖੰਡੇ ਦੀ ਪੋਹ ਲੈ ਲਈ, ਪਰ ਖੰਡੇ ਦੀ ਪੋਹ ਲੈਣ ਜਿਸ ਦਾ ਪ੍ਰਤੀਕ ਆ, ਲਖਾਇਕ ਆ ਜੀ ਜੀਵਨ ਦਾ, ਅਸੀਂ ਉਹ ਜੀਵਨ ਨਹੀਂ ਅਪਣਾਇਆ, ਉਹ ਕਦਮ ਨਹੀਂ ਪੁੱਟਿਆ, ਕੇਵਲ ਇਹਨੇ ਨਾਲ ਹੀ ਸੰਤੁਸ਼ਟ ਹੋ ਗਏ ਕਿ ਜੀ ਅਸੀਂ ਤਾਂ ਗੁਰੂ ਵਾਲੇ ਬਣ ਗਏ ਹਾਂ।
ਹਾਂਜੀ।
ਸਾਡੇ ਮਨ ਦੀਆਂ ਵਾਸ਼ਨਾਵਾਂ ਜਿਹੜੀਆਂ ਉਹ ਪਹਿਲਾਂ ਵਾਂਗ ਹੀ ਆ, ਸਾਡੀ ਰੁਚੀਆਂ ਉਹੀ ਆ, ਸਾਡੇ ਕਰੈਕਟਰ ਵਿੱਚ ਕੋਈ ਪਰਿਵਰਤਨ ਨਹੀਂ ਆਇਆ, ਸਾਡਾ ਮਨ ਬਿਲਕੁਲ ਸਾਡੇ ਕਾਬੂ ਵਿੱਚ ਨਹੀਂ, ਤਾਂ ਅਸੀਂ ਗੁਰੂ ਸਾਹਿਬ ਦੀ ਨਜ਼ਰਾਂ ਵਿੱਚ ਅਜੇ ਅਸੀਂ ਗੁਰੂ ਵਾਲੇ ਨਹੀਂ ਬਣੇ, ਸਾਨੂੰ ਅਜੇ ਗੁਰੂ ਮਿਲਿਆ ਨਹੀਂ, ਅਸੀਂ ਗੁਰੂ ਨਾਲ ਜੁੜੇ ਨਹੀਂ।
ਠੀਕ ਹੈ।
ਤੁਸੀਂ ਤਾਂ ਜਦੋਂ ਕਬੀਰ ਸਾਹਿਬ ਦਾ ਹੀ ਜਦੋਂ ਕਹਿੰਦੇ ਆ ਕਿ ਮਿਟੈ ਮੋਹ ਤਨ ਤਾਪ, ਜਿਹੜਾ ਮੋਹ ਆ ਉਹਦਾ ਤਾਪ ਆ, ਜਿਹੜੇ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ, ਇਹ ਸਾਡੇ ਕਾਬੂ ਵਿੱਚ ਆ ਜਾਂਦੇ ਆ। ਸਾਡੇ ਅਸੀਂ ਇਹਨਾਂ ਦੇ ਅਧੀਨ ਨਹੀਂ ਹੁੰਦੇ, ਇਹ ਸਾਡੇ ਅਧੀਨ ਹੁੰਦੇ ਆ।
ਇਹ ਸਾਡੇ ਦੀ।
ਇਹਨਾਂ ਨੂੰ ਮਾਰਨਾ ਨਹੀਂ, ਬਲਕਿ ਇਹਨਾਂ ਨੂੰ ਇਹਨਾਂ ਤੋਂ ਸਾਰਥਕ ਕੰਮ ਲੈਣਾ। ਜਿੱਦਾਂ ਕਾਮ ਕ੍ਰੋਧ ਕਰੋ ਵਸੋਲੇ ਗੋਡੋ ਧਰਤੀ ਭਾਈ। ਤੋ ਸਾਡੇ ਵੀ ਜਿਹੜਾ ਮਾਰਨ ਦਾ ਵੈਸੇ ਜਿਹੜਾ ਉਹ ਸੰਕਲਪ ਨਹੀਂ, ਉਹ ਕਨਸੈਪਟ ਨਹੀਂ, ਤੇ ਭਾਵ ਆ ਇਹਨਾਂ ਤੋਂ ਸਾਰਥਕ ਕੰਮ ਲੈਣਾ, ਇਹ ਗੁਰੂ ਨੂੰ ਮਿਲਣ ਦੀ ਨਿਸ਼ਾਨੀ ਆ।
ਠੀਕ ਹੈ।
ਇਹੀ ਨਿਸ਼ਾਨੀ ਜਿਹੜੀ ਆ ਉਹ ਪ੍ਰਭੂ ਦੀ ਆ, ਕਿਉਂਕਿ ਗੁਰੂ ਨੂੰ ਮਿਲਣਾ, ਗੁਰੂ ਨੂੰ ਪਾਉਣਾ, ਗੁਰੂ ਦੇ ਦੱਸੀ ਹੋਈ ਜੀਵਨ ਜੁਗਤ ਨੂੰ ਅਪਣਾ ਲੈਣਾ, ਗੁਰੂ ਦੇ ਦੱਸੇ ਰਾਹ ਤੇ ਤੁਰਨਾ। ਗੁਰਬਾਣੀ ਵਿੱਚ ਸਾਨੂੰ ਇਹ ਗੱਲ ਸਮਝਾਈ ਗਈ ਆ ਕਿ ਇਹ ਮਨ ਜੈਸਾ ਸੇਵੈ ਤੈਸਾ ਹੋਵੈ, ਤੇਹ ਕਰਮ ਕਮਾਏ, ਆਪ ਬੀਜ ਆਪੇ ਹੀ ਖਾਵਣਾ, ਕਹਿਣਾ ਕਿਛੂ ਨਾ ਜਾਏ।
ਠੀਕ।
ਕਿ ਮਨੁੱਖ ਜਿਹੋ ਜਿਹੀ ਦੀ ਸੇਵਾ ਕਰਦਾ, ਜਿਹਦੇ ਨਾਲ ਜੁੜਦਾ, ਜਿਹਦੇ ਤੋਂ ਇਹ ਪ੍ਰਭਾਵਿਤ ਹੁੰਦਾ, ਤਾਂ ਉਹਦੇ ਜਿਹੜੇ ਗੁਣ ਆ ਇਹ ਧਾਰਨ ਕਰਦਾ, ਗ੍ਰਹਿਣ ਕਰਦਾ, ਉਹੋ ਜਿਹੀ ਜੀਵਨ ਜੁਗਤ ਨੂੰ ਇਹ ਅਪਣਾ ਲੈਂਦਾ।
ਠੀਕ ਹੈ।
ਤਾਂ ਜਦੋਂ ਅਸੀਂ ਰੱਬ ਦੀ ਗੱਲ ਕਰਦੇ ਹਾਂ, ਜਿੱਦਾਂ ਥੋੜ੍ਹਾ ਸਵਾਲ ਸੀਗਾ ਕਿ ਜੇ ਰੱਬ ਨਾਲ ਅਸੀਂ ਜੁੜਦੇ ਹਾਂ ਤਾਂ ਫਿਰ ਸੁਭਾਵਕ ਆ ਜਿਹੜੇ ਰੱਬ ਦੇ ਗੁਣ ਆ, ਜੋ ਰੱਬ ਦੀਆਂ ਸਿਫਤਾਂ, ਜੋ ਵਡਿਆਈਆਂ ਬਾਣੀ ਵਿੱਚ ਦਰਸਾਈਆਂ ਗਈਆਂ, ਉਹਨੂੰ ਸਲਾਹੁੰਦਿਆਂ ਹੋਇਆਂ ਉਹਨਾਂ ਗੁਣਾਂ ਨੂੰ ਅਪਣਾ ਲੈਣਾ, ਇਹ ਉਸ ਰੱਬ ਨਾਲ ਜੁੜਨ ਦੀ ਨਿਸ਼ਾਨੀ ਆ।
ਸਹੀ ਹੈ। ਰਾਈਟ।
ਹੁਣ ਅਸੀਂ ਆਪਾਂ ਗੁਰਬਾਣੀ 'ਚ ਹੋਰ ਜਿਹੜੇ ਆ ਕੋਈ ਸ਼ਬਦ ਜਿਹੜੇ, ਇੱਕ ਦੋ ਸ਼ਬਦ ਜਿਹੜੇ ਆ, ਅਸੀਂ ਉਹਨਾਂ ਦਾ ਜ਼ਿਕਰ ਕਰਦੇ ਹਾਂ ਤਾਂ ਕਿ ਅਸੀਂ ਹੋਰ ਇਸ ਪੱਖ ਨੂੰ ਬਾਣੀ ਵਿੱਚੋਂ ਦੇਖ ਸਕੀਏ। ਜਿਵੇਂ ਗੁਰੂ ਸਾਹਿਬ ਦਾ ਇੱਕ ਪਾਵਨ ਸ਼ਬਦ ਆ, ਜਿਹਦੇ ਵਿੱਚ ਉਹ ਪਹਿਲਾਂ ਰੱਬ ਦੇ ਸੁਭਾਅ ਦਾ, ਰੱਬ ਦੇ ਗੁਣ ਦਾ ਜ਼ਿਕਰ ਕਰਦੇ ਆ ਕਿ ਰੱਬ ਦਾ ਆਹ ਗੁਣ ਆ, ਆਹ ਸੁਭਾਅ। ਫਿਰ ਅਗਲੀ ਨਾਲ ਹੀ ਫਿਰ ਪੰਕਤੀ ਦੇ ਅਗਲੇ ਹਿੱਸੇ ਵੀ ਦੱਸਦੇ ਆ ਕਿ ਕਿਉਂਕਿ ਅਸੀਂ ਉਹਨੂੰ ਧਿਆਇਆ, ਉਹਨੂੰ ਅਰਾਧਿਆ, ਇਸ ਲਈ ਸੁਭਾਵਕ ਆ ਕਿ ਸਾਡੇ ਅੰਦਰ ਵੀ, ਧਿਆਉਣ ਵਾਲੇ ਅੰਦਰ ਵੀ ਉਹ ਗੁਣ ਆ ਗਏ, ਉਹ ਵਿਸ਼ੇਸ਼ਤਾਈਆਂ ਆ ਗਈਆਂ। ਜੋ ਇਹੋ ਜਿਹੇ ਆ ਤਾਂ ਅਸੀਂ ਵੀ ਉਹੋ ਜਿਹੇ। ਹੁਣ ਸ਼ਬਦ ਹੈਗਾ ਕਿ ਨਾ ਉਹ ਮਰਤਾ ਨਾ ਹਮ ਡਰਿਆ। ਉਹ ਇਸ਼ਾਰਾ ਤੇ ਰੱਬ ਰੱਬ ਵੱਲ ਕਿ ਉਹ ਮਰਦਾ ਨਹੀਂ, ਉਹ ਅਬਿਨਾਸ਼ੀ ਆ। ਤੇ ਜਦੋਂ ਅਸੀਂ ਉਸ ਅਬਿਨਾਸ਼ੀ ਨੂੰ ਅਰਾਧਿਆ ਤਾਂ ਫਿਰ ਸਾਨੂੰ ਕਾਹਦਾ ਡਰ? ਕਿਉਂਕਿ ਜਦ ਅਸੀਂ ਉਸ ਨਾਲ ਜੁੜ ਗਏ, ਜੁੜ ਕੇ ਸਾਡੇ ਅੰਦਰ ਵੀ ਉਹ ਨਿਰਭੈਤਾ ਆ ਗਈ ਕਿ ਅਸੀਂ ਵੀ ਉਹਦਾ ਅੰਸ਼ ਹਾਂ, ਕਹੋ ਕਬੀਰੇ ਰਾਮ ਕੀ ਅੰਸ਼। ਤੇ ਫਿਰ ਸਾਨੂੰ ਮੌਤ ਦਾ ਕਾਹਦਾ ਡਰ? ਫਿਰ ਅਸੀਂ ਵੀ ਜਿਹੜੇ ਉਹ ਅਮਰ, ਸਾਡੇ ਅੰਦਰ ਵੀ ਜਿਹੜਾ ਉਹ ਭੈ ਸੀ, ਡਰ ਸੀ, ਖੌਫ ਸੀ, ਉਹ ਖਤਮ ਹੋ ਗਿਆ।
ਨਹੀਂ, ਪਰ ਇੱਥੇ ਮੈਂ ਥੋੜ੍ਹਾ ਜਿਹਾ ਜੋੜਾਂ ਜੇ ਕਿ ਹਰ ਇੱਕ ਇਨਸਾਨ ਜਿਹੜਾ ਫਿਜ਼ੀਕਲੀ ਤਾਂ ਉਹ ਮਰਦਾ ਹੀ ਆ ਨਾ, ਉਹਨੂੰ ਅਸੀਂ ਫਿਜ਼ੀਕਲ ਤਾਂ ਮਰਨਾ ਕਹਿੰਦੇ ਹੀ ਆ ਨਾ।
ਹਾਂ ਜੀ ਜੀ ਨਹੀਂ, ਦੇਖੋ ਫਿਜ਼ੀਕਲੀ ਜਿਹੜਾ ਉਹ ਤੇ ਹਰ ਚੀਜ਼ ਜਿਹੜੀ ਆ, ਹਰ ਚੀਜ਼ ਨੇ ਮਰਨਾ।
ਹਾਂਜੀ, ਜਦ ਕਿ ਰੱਬ ਜਿਹੜਾ ਉਹ ਫਿਜ਼ੀਕਲੀ ਨਹੀਂ ਆਉਂਦਾ।
ਹਾਂ, ਜਿਹੜਾ ਜੁੜਨਾ ਵੀ ਆ ਨਾ, ਜਿਹੜਾ ਉਹ ਭਾਵ ਆ ਕਿ ਅਸੀਂ ਜਿਹੜਾ ਸਾਡੇ ਅੰਦਰ ਇੱਕ ਖੌਫ ਬੈਠਾ ਆ ਕਿ ਸਾਡੀ ਜਿਹੜੀ ਹੋਂਦ ਨਾ ਮਿਟ ਜਾਏ, ਡਰ ਕਾਹਦਾ ਸਾਰਾ ਹੀ ਅਸੀਂ ਖਤਮ ਹੋ ਗਏ, ਡਰ ਇਹੀ ਆ ਨਾ।
ਹਾਂਜੀ,
ਤੇ ਭਾਵੇਂ ਅਸੀਂ ਉਹਦੇ ਨਾਲ ਜਿਹਦੇ ਉਹਦੇ ਨਾਲ ਉਹਦਾ ਹੀ ਰੂਪ ਆ, ਅਸੀਂ ਵੱਖਰੇ ਤੇ ਹੈ ਹੀ ਨਹੀਂ ਉਹਦੇ ਨਾਲੋਂ, ਉਹਦਾ ਹੀ ਜਿਹੜਾ ਵਿਕਾਸ ਆ।
ਰਾਈਟ,
ਜਿੱਦਾਂ ਸੋਲੇ ਬਣ ਜਾਂਦਾ ਸਹਿਜ ਤਵ ਨੈਣ ਨੈਣ ਹੈ ਤੋਹੇ ਕੋ, ਕਿ ਤੇਰੇ ਹਜ਼ਾਰਾਂ ਨੇਤਰ ਜਿਹੜੇ ਉਹ ਤੇਰੇ ਹੀ ਆ, ਪਰ ਵਾਸਤਵ ਤੇਰਾ ਕੋਈ ਨੇਤਰ ਨਹੀਂ। ਜਿੰਨੀਆਂ ਵੀ ਅੱਖਾਂ ਰਾਹੀਂ ਵੇਖਿਆ ਜਾ ਰਿਹਾ ਉਹ ਰੱਬ ਹੀ ਵੇਖ ਰਿਹਾ, ਕਿਉਂਕਿ ਉਹ ਆਪ ਹੀ ਇੱਕ ਤੋਂ ਅਨੇਕ ਹੋ ਕੇ ਵਿਚਰ ਰਿਹਾ। ਪਰ ਅਸੀਂ ਕਿਸੇ ਇੱਕ ਵੱਲ ਇਸ਼ਾਰਾ ਕਰਕੇ ਨਹੀਂ ਕਹਿ ਸਕਦੇ ਕਿ ਬਸ ਇਹੀ ਰੱਬ ਦੀ ਅੱਖ ਆ। ਤੋ ਇਸੇ ਤਰ੍ਹਾਂ ਜਦੋਂ ਗੱਲ ਆਉਂਦੀ ਆ ਕਿ ਜਦ ਅਸੀਂ ਹੈ ਹੀ ਉਹਦੇ ਰੂਪ ਆ, ਉਹਦਾ ਹੀ ਵਿਕਾਸ ਆ, ਉਹਦੇ ਵਿੱਚੋਂ ਨਿਕਲੇ ਆ। ਬਾਣੀ ਵਿੱਚ ਉਦਾਹਰਨਾਂ ਕੀ ਦਿੱਤੀਆਂ, ਜਿੱਦਾਂ ਪਾਣੀ ਦਾ ਬੁਲਬੁਲਾ, ਲਹਿਰਾਂ ਆਉਂਦੀਆਂ, ਲਹਿਰਾਂ ਉੱਠਦੀਆਂ ਤਾਂ ਲੱਗਦਾ ਵੀ ਸ਼ਾਇਦ ਇਹਨਾਂ ਨਾਲੋਂ ਵੱਖਰੀਆਂ, ਪਰ ਹੈ ਤਾਂ ਲਹਿਰਾਂ ਦਾ ਰੂਪ ਹੀ ਆ ਨਾ। ਜਦੋਂ ਉਹ ਲਹਿਰਾਂ ਦਾ ਵਜੂਦ ਖਤਮ ਹੁੰਦਾ ਤੇ ਉਹਦੇ ਵਿੱਚ ਹੀ ਸਮਾ ਜਾਂਦੀਆਂ। ਹੁਣ ਲਹਿਰਾਂ ਡਰਨ, ਜੇ ਉਹਨਾਂ ਨੂੰ ਖੌਫ ਹੋਵੇ ਉਹ ਜੀ ਮੇਰਾ ਮਿਟ ਜਾਊਗੀ, ਤਾਂ ਉਹਦਾ ਖੌਫ ਦਾ ਕੀ ਅਰਥ ਆ? ਤੇ ਇਸ ਲਈ ਜਦੋਂ ਪਤਾ ਲੱਗ ਗਿਆ ਕਿ ਅਸੀਂ ਉਹਦੇ ਨਾਲੋਂ ਵੱਖਰੇ ਹੈ ਹੀ ਨਹੀਂ, ਤਾਂ ਇਸ ਲਈ ਜਿਹੜਾ ਉਹ ਸਾਨੂੰ ਖਤਮ ਹੋਣ ਦਾ ਡਰ ਆ ਕਿ ਅਸੀਂ ਸਾਡੀ ਹੋਂਦ ਮਿਟ ਜਾਊਗੀ, ਸਾਡੀ ਜਿਹੜੀ ਹਉ ਆ, ਉਹ ਉਹਦਾ ਸੁਭਾਵਕ ਆ, ਉਹਦਾ ਨਾਸ਼ ਹੋਣਾ। ਤੇ ਲਈ ਜਦੋਂ ਕਹਿੰਦੇ ਆ ਕਿ ਨਾ ਉਹ ਮਰਤਾ ਨਾ ਹਮ ਡਰਿਆ, ਨਾ ਉਹ ਬਿਨਸੈ ਨਾ ਹਮ ਕੜਿਆ, ਕਿ ਉਹ ਬਿਨਸਰਹਾਰ ਨਹੀਂ ਤੇ ਸਾਨੂੰ ਕਾਹਦੀ ਚਿੰਤਾ, ਕਿਉਂਕਿ ਅਸੀਂ ਉਹਦੇ ਨਾਲ ਜੁੜ ਗਏ ਹਾਂ।
ਠੀਕ।
ਉਹਦੇ ਨਾਲ ਜੁੜ ਕੇ ਸਾਡੇ ਅੰਦਰ ਵੀ ਉਹ ਜਿਹੜਾ ਗੁਣ ਆ ਉਹ ਆ ਗਿਆ, ਸਾਨੂੰ ਸਮਝ ਆ ਗਈ, ਅਸੀਂ ਉਹਦੀ ਰਜ਼ਾ ਨੂੰ, ਉਹਦੇ ਹੁਕਮ ਨੂੰ ਸਮਝ ਲਿਆ, ਬੁੱਝ ਲਿਆ ਕਿ ਜਿਹੜਾ ਇਹ ਜਿਹੜਾ ਆਵਣ ਜਾਣੇ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇ, ਕਰਤੇ ਦਾ ਜਿਹੜਾ ਅਸੀਂ ਉਹਦੀ ਇੱਕ ਪਾਰਟ ਹੈਗੇ ਆ, ਅਸੀਂ ਆਪਣਾ ਪਾਰਟ ਅਦਾ ਕਰਕੇ ਵਿਦਾ ਹੋ ਜਾਵਾਂਗੇ। ਤਾਂ ਸਾਨੂੰ ਜਿਹੜੀ ਸਾਡੀ ਜਿਹੜਾ ਡਰ ਆ ਜਿਹੜਾ ਸਾਡੇ ਅੰਦਰ, ਸਾਡੀ ਹਉ ਕਰਕੇ ਸਾਨੂੰ ਡਰ ਵਿਆਪ ਰਿਹਾ। ਤਾਂ ਗੁਰੂ ਸਾਹਿਬ ਇੱਥੇ ਕਹਿੰਦੇ ਆ ਕਿ ਜਦ ਉਹ ਬਿਨਸਹਾਰਾ ਨਹੀਂ, ਉਹ ਬਿਨਸਦਾ ਨਹੀਂ, ਤਾਂ ਮੈਂ ਉਹਦੇ ਨਾਲ ਜੁੜ ਕੇ ਮੈਂ ਮੈਨੂੰ ਕਾਹਦਾ ਡਰ, ਮੈਨੂੰ ਕਾਹਦਾ, ਮੈਨੂੰ ਕੋਈ ਝੁਰੇਵਾ ਨਹੀਂ। ਫਿਰ ਹੋਰ ਕਹਿੰਦੇ ਆ ਕਿ ਨਾ ਉਹ ਨਿਰਧਨ ਨਾ ਹਉ ਭੂਖੇ, ਉਹ ਕੰਗਾਲ ਨਹੀਂ ਗਾ, ਗਰੀਬ ਨਹੀਂ, ਉਹ ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਤਾਂ ਮੇਰੇ ਅੰਦਰ ਕਾਹਦੀ ਭੁੱਖ ਰਹੀ, ਮੇਰੇ ਅੰਦਰ ਕੋਈ ਭੁੱਖ ਨਹੀਂ ਰਹੀ। ਇਸ ਲਈ ਆਖਿਆ ਜਿਹੜੇ ਜਿਨ੍ਹਾਂ ਜਿਹਨਾਂ ਉਹ ਜੁੜੀਏ ਤਿਨ ਭੁੱਖਾਂ ਸਭ ਗਵਾਈਆਂ, ਕਿ ਜੁੜਨ ਵਾਲੇ ਅੰਦਰ ਭੁੱਖ ਨਹੀਂ ਰਹਿੰਦੀ, ਤ੍ਰਿਸ਼ਨਾ ਨਹੀਂ ਰਹਿੰਦੀ। ਜੇਕਰ ਅਸੀਂ ਇੱਕ ਪਾਸੇ ਰੱਬ ਰੱਬ ਕਰ ਰਹੇ ਹਾਂ, ਦੂਜੇ ਪਾਸੇ ਅਸੀਂ ਤ੍ਰਿਸ਼ਨਾਲੂ ਹਾਂ, ਅਸੀਂ ਦਰ ਦਰ ਦੇ ਮੁਥਾਜ ਹੋ ਕੇ ਆਪਣੀ ਜ਼ਮੀਰ ਦੀ ਆਵਾਜ਼ ਜਿਹੜੀ ਆ ਉਹ ਕੁਚਲ ਰਹੇ ਹਾਂ, ਕੇਵਲ ਚੰਦ ਛਿੱਲੜਾਂ ਦੇ ਬਦਲੇ ਜਾਂ ਕਿਸੇ ਪਾਸੋਂ ਵਾਹ ਵਾਹ ਖੱਟਣ ਦੀ ਖਾਤਰ, ਤਾਂ ਇਸ ਚੀਜ਼ ਦਾ ਲਖਾਇਕ ਆ ਅਸੀਂ ਸਹੀ ਅਰਥਾਂ ਵਿੱਚ ਰੱਬ ਨਾਲ ਜੁੜੇ ਹੋਏ ਨਹੀਂ। ਜੇ ਜੁੜੇ ਹੁੰਦੇ ਤਾਂ ਸਾਡੇ ਅੰਦਰ ਇਹ ਰੁਚੀ ਨਹੀਂ ਸੀ ਹੋਣੀ। ਤੇ ਫਿਰ ਹੋਰ ਕਹਿੰਦੇ ਆ ਕਿ ਨਾ ਉਸ ਦੁੱਖ ਨਾ ਹਮਕੋ ਦੁਖੇ, ਕਿ ਰੱਬ ਨੂੰ ਕੋਈ ਦੁੱਖ ਨਹੀਂ, ਉਹ ਸਤਿ ਆਨੰਦ ਆ। ਤੇ ਜਦ ਮੈਂ ਉਹਨੂੰ ਧਿਆਇਆ ਜੁੜਿਆ ਤਾਂ ਮੈਨੂੰ ਕਾਹਦਾ ਦੁੱਖ। ਹੁਣ ਇੱਥੇ ਭਾਵੇਂ ਕਸ਼ਟ ਤੇ ਆਉਂਦੇ ਆ, ਹੁਣ ਸਾਡੇ ਗੁਰੂ ਸਾਹਿਬਾਨ ਦੇ ਵੱਲ ਨਜ਼ਰ ਮਾਰੀਏ, ਜਿੰਨੇ ਕਸ਼ਟ ਸਰੀਰਕ ਤੌਰ ਤੇ ਮੁਸ਼ਕਲਾਂ ਗੁਰੂ ਸਾਹਿਬਾਨ ਨੂੰ ਆਉਂਦੀਆਂ, ਆਪਾਂ ਤਾਂ ਕਲਪਨਾ ਵੀ ਨਹੀਂ ਕਰ ਸਕਦੇ। ਪਰ ਤੁਸੀਂ ਕਿਤੇ ਵੀ ਦੇਖਿਆ ਕਿ ਕਿਤੇ ਗੁਰੂ ਸਾਹਿਬ ਨੇ ਸ਼ਿਕਵਾ ਕੀਤਾ ਹੋਵੇ, ਗਿਲਾ ਕੀਤਾ ਹੋਵੇ ਕਿ ਲੈ ਵੀ ਮੈਂ ਤੇ ਰੱਬ ਨਾਲ ਜੁੜਿਆ ਹੀ ਨਹੀਂ, ਬਾਕੀ ਲੋਕਾਂ ਨੂੰ ਜੋੜਨ ਵਾਲਾ ਤਾਂ ਮੈਨੂੰ ਮੁਸ਼ਕਲਾਂ ਆ ਗਈਆਂ, ਮੈਨੂੰ ਕਠਿਨਾਈਆਂ ਆ ਗਈਆਂ। ਨਹੀਂ, ਉਹ ਹਮੇਸ਼ਾ ਆਨੰਦ ਵਿੱਚ ਆ, ਸਹਿਜ ਵਿੱਚ ਆ, ਅਡੋਲ ਅਡੋਲਤਾ ਦਾ ਜਿਹੜਾ ਉਹਨਾਂ ਦਾ ਹਰ ਪਹਿਲੂ ਤੋਂ ਦੇਖਿਆ ਜਾ ਸਕਦਾ ਉਹਨਾਂ ਦੀ ਅਡੋਲਤਾ।
ਨਹੀਂ, ਬੜੀ ਇੰਪੋਰਟੈਂਟ ਗੱਲ ਤੁਸੀਂ ਕੀਤੀ, ਜਿਹੜੇ ਫਿਜ਼ੀਕਲ ਦੁੱਖ ਤੇ ਫਿਜ਼ੀਕਲ ਭੁੱਖ ਹੈ ਜਿਹੜੀ ਹੈਲਥ ਵਾਸਤੇ ਹੈ, ਉਹ ਸੁਭਾਵਿਕ ਹੈ।
ਉਹ ਤਾਂ ਸੁਭਾਵਿਕ ਆ ਜੀ। ਜੀ ਹਾਂਜੀ, ਬਿਲਕੁਲ।
ਇਹ ਉਹਨਾਂ ਤ੍ਰਿਸ਼ਨਾਵਾਂ ਦੀ ਤੇ ਜਿਹੜੀ ਮਾਨਸਿਕ ਦੁੱਖਾਂ ਦੀ ਗੱਲ ਤੇ ਉਹ ਜਿਹੇ ਦੁੱਖਾਂ ਦੀ ਗੱਲ ਹੋ ਰਹੀ ਆ ਸਾਰੀ।
ਇਸ ਲਈ ਜਿਹੜੇ ਦੇਖੋ, ਇਹ ਜਿਹੜਾ ਅਸੀਂ ਸੁਖਮਨੀ ਦੀ ਜਿਹੜੀ ਪਹਿਲੀ ਅਸ਼ਟਪਦੀ, ਉਹਦੇ ਵਿੱਚ ਗੁਰੂ ਸਾਹਿਬ ਸਿਮਰਨ ਦੀਆਂ ਬਰਕਤਾਂ ਦਾ ਜ਼ਿਕਰ ਕਰਦੇ ਆ। ਉਹ ਕਹਿੰਦੇ ਆ ਕਿ ਪ੍ਰਭ ਕੈ ਸਿਮਰਨ ਦੁੱਖ ਨਾ ਸੰਤਾਪੈ। ਉੱਥੇ ਇਹ ਨਹੀਂ ਕਹਿੰਦੇ ਕਿ ਤੁਹਾਨੂੰ ਕੋਈ ਸਰੀਰਕ ਕਸ਼ਟ ਜਾਂ ਮੁਸ਼ਕਲ ਨਹੀਂ ਆਊਗੀ।
ਹਾਂਜੀ
ਜਿਹੜੀਆਂ ਇਹ ਮੁਸ਼ਕਲਾਂ ਜਿਹੜੀਆਂ ਇਹਦੇ ਬਲਕਿ ਆਮ ਮਨੁੱਖ ਨਾਲੋਂ ਜ਼ਿਆਦਾ ਆਉਂਦੀਆਂ, ਕਿਉਂਕਿ ਜਿੱਥੇ ਬੇਈਮਾਨਾਂ ਦਾ ਹੀ ਭਰਮਾਰ ਹੋਵੇ, ਹਰ ਥਾਂ ਕਰਪਸ਼ਨ ਹੋਵੇ, ਝੂਠਿਆਂ ਦੀ ਭਰਮਾਰ ਹੋਵੇ, ਖੁਸ਼ਾਮਦੀ ਲੋਕਾਂ ਦੀ ਜੈ ਜੈਕਾਰ ਹੋਵੇ, ਤਾਂ ਜੇ ਕੋਈ ਇੱਕ ਦਾ ਕੋਈ ਸਚਿਆਰਾ ਮਨੁੱਖ ਆ ਤੇ ਉਹਦੇ ਰਸਤੇ ਮੁਸ਼ਕਲਾਂ ਆਉਣਗੀਆਂ।
ਹਾਂਜੀ
ਉਹ ਜੇ ਨੌਕਰੀ 'ਚ ਆ ਤੇ ਨੌਕਰੀ 'ਚ ਮੁਸ਼ਕਲਾਂ ਆਉਣਗੀਆਂ, ਆਫਿਸ ਬੈਠਾ ਉੱਥੇ ਆਉਣਗੀਆਂ, ਜੇ ਉੱਦਾਂ ਕੋਈ ਕ- ਤਨਖਾਹ 'ਤੇ ਬੈਠਾ ਮੁਸ਼ਕਲਾਂ ਆਉਣਗੀਆਂ। ਜਿਹੜੇ ਝੂਠੇ ਆ, ਬੇਈਮਾਨ, ਉਹ ਜੀਣ ਨਹੀਂ ਦਿੰਦੇ। ਉਹ ਤਾਂ ਹਰ ਹੀਲੇ ਜਿਹੜੇ ਆ ਉਹਨੂੰ ਮਿਟਾਉਣ ਦੀ ਕੋਸ਼ਿਸ਼ ਕਰਦੇ ਆ, ਰਸਤੇ 'ਚੋਂ ਹਟਾਉਣ ਦਾ ਯਤਨ ਕਰਦੇ ਆ।
ਰਾਈਟ।
ਇਸ ਲਈ ਸੁਭਾਵਿਕ ਹੈ ਆਉਣੀ ਆ। ਪਰ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੀ ਮਹੱਤਤਾ ਹੈਗੀ ਆ ਸਿਮਰਨ ਦੀ, ਮਹਿਮਾ ਜਿਹੜੀ ਆ, ਕਿ ਉਹ ਦੁੱਖਾਂ ਦੇ ਵਿੱਚ ਘਬਰਾਉਂਦਾ ਨਹੀਂ, ਉਹਨੂੰ ਕੋਈ ਦੁੱਖ ਦੁਖੀ ਨਹੀਂ ਕਰ ਸਕਦਾ।
ਕੋਈ ਵੀ ਦੁਨੀਆ ਦੀ ਤਾਕਤ ਜੇਕਰ ਤੁਸੀਂ ਦੁਖੀ ਨਹੀਂ ਹੋਣਾ ਚਾਹੁੰਦੇ, ਤੁਹਾਨੂੰ ਦੁਖੀ ਨਹੀਂ ਕਰ ਸਕਦੀ। ਇਸ ਲਈ ਬਾਣੀ ਵੀ ਤਾਂ ਇਹ ਗੱਲ ਆਖੀ ਨਹੀਂ ਹੋਈ ਵੀ ਤੈਨੂੰ ਕੋਈ ਮੁਸ਼ਕਲ ਨਹੀਂ ਆਊਗੀ। ਹਾਂ, ਮੇਰੇ ਵਰਗੇ ਜਿਹੜੇ ਉਹ ਜ਼ਰੂਰ ਕਹਿ ਦੇਣਗੇ ਬਸ ਤੁਸੀਂ ਸਿਮਰਨ ਕਰੋਗੇ ਤੁਹਾਨੂੰ ਕੋਈ ਕਸ਼ਟ ਨਹੀਂ ਆਊਗਾ, ਸਭ ਕਸ਼ਟ ਭੱਜ ਜਾਣਗੇ, ਦੂਰ ਹੋ ਜਾਣਗੇ, ਆਹ ਜਪ ਕਰ ਲਓ, ਆਹ ਪਾਠ ਕਰ ਲਓ, ਤੁਹਾਨੂੰ ਕੋਈ ਮੁਸ਼ਕਲ ਨਹੀਂ ਆਊਗੀ। ਇਹ ਮੇਰੇ ਤੁਹਾਡੇ ਵਰਗੇ ਜ਼ਰੂਰ ਕਹਿੰਦੇ ਆ, ਪਰ ਗੁਰੂ ਸਾਹਿਬ ਨਹੀਂ ਕਹਿੰਦੇ। ਇਸ ਲਈ ਉਹਨੇ ਆਖਿਆ ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਇਹ ਨਹੀਂ ਆਖਿਆ ਕਿ ਦੁੱਖ ਜਿਹੜੇ ਦੁੱਖ ਨਹੀਂ ਆਉਣਗੇ, ਕਹਿੰਦੇ ਦੁੱਖਾਂ ਦੇ ਵਿੱਚ ਉਹ ਘਬਰਾਉਂਦਾ ਨਹੀਂ।
ਹਾਂਜੀ।
ਤੋ ਇਸ ਲਈ ਇਹ ਗੱਲ ਜਿਹੜੀ ਹੈ ਬੜੀ ਸਪਸ਼ਟ ਹੋਣੀ ਚਾਹੀਦੀ ਹੈ। ਖੈਰ ਤੁਸੀਂ ਜਿਹੜਾ ਹੋਰ ਕਲੀਅਰ ਕਰਤਾ ਤਾਂ ਕਿ ਕੋਈ ਜਿਹੜਾ ਭੁਲੇਖਾ ਨਾ ਖਾ ਜਾਏ ਕਿ ਇਹ ਕਿਵੇਂ ਹੋ ਗਿਆ।
ਹਾਂਜੀ। ਹਾਂਜੀ।
ਤਾਂ ਗੁਰੂ ਸਾਹਿਬ ਕਹਿੰਦੇ ਨੇ ਨਾ ਉਸ ਦੁੱਖ ਨਾ ਹਮਕੋ ਦੁਖੇ। ਤੇ ਫਿਰ ਅੱਗੇ ਹੋਰ ਆਖਿਆ ਹੋਇਆ ਕਿ ਨਾ ਉਸ ਬੰਧਨ ਨਾ ਹਮ ਬਾਂਧੇ, ਕਿ ਰੱਬ ਨੂੰ ਕੋਈ ਬੰਧਨ ਨਹੀਂ, ਤੇ ਜੇ ਅਸੀਂ ਉਹਦਾ ਨਾਂ ਲੈ ਰਹੇ ਹਾਂ, ਉਹਦੇ ਜੁੜੇ ਹੋਏ, ਸਾਨੂੰ ਬੰਧਨ ਕਿਵੇਂ ਹੋ ਸਕਦੇ ਆ?
ਆਹ।
ਭਾਵ ਸਾਨੂੰ ਵੀ ਬੰਧਨ ਕੋਈ ਨਹੀਂ। ਇਹ ਨਹੀਂ ਕਿ ਅਸੀਂ ਜ਼ਿੰਮੇਵਾਰੀਆਂ ਨਹੀਂ ਨਿਭਾਉਂਦਾ ਮਨੁੱਖ, ਪਰ ਉਹ ਜਿਹੜਾ ਚਿਤੰਤਰ ਨਹੀਂ ਹੁੰਦਾ, ਉਹ ਉਦਮ ਕਰਦਾ, ਪਰ ਉਦਮ ਕਰਦਿਆਂ ਹੋਇਆਂ ਵੀ ਉਹਨੂੰ ਇਸ ਗੱਲ ਦਾ ਡਰ ਨਹੀਂ ਲੱਗਾ, ਤੁਟਕਣ ਲੱਗਾ ਰਹਿੰਦਾ ਕਿ ਹਾਂ ਜੇ ਨਹੀਂ ਫਿਰ ਕੀ ਹੋਊਗਾ, ਇਹ ਹੋ ਜਾਊਗਾ, ਉਹ ਹੋ ਜਾਊਗਾ। ਤੋ ਇਸ ਲਈ ਗੁਰੂ ਸਾਹਿਬ ਕਹਿੰਦੇ ਉਹਨੂੰ ਬੰਧਨ ਕੋਈ ਨਹੀਂ ਤੇ ਸਾਨੂੰ ਕਾਹਦਾ ਬੰਧਨ ਆ? ਇਹ ਗੱਲ ਉਹਦੀ ਕਰ ਰਹੇ ਆ ਕਿ ਜਿਹੜੇ ਉਹਦੇ ਨਾਲ ਜੁੜੇ ਹੋਏ ਆ, ਸਹੀ ਅਰਥਾਂ ਵਿੱਚ ਜੁੜੇ ਹੋਏ ਆ, ਕੇਵਲ ਰੱਬ ਰੱਬ ਕਰਨ ਵਾਲੇ ਜਾਂ ਕਰਮ ਕਾਂਡ ਕਰਨ ਵਾਲਿਆਂ ਦੀ ਗੱਲ ਨਹੀਂ। ਕਿਉਂਕਿ ਅਸੀਂ ਐਵੇਂ ਦੇਖਦੇ ਹਾਂ ਕਿ ਰੱਬ ਰੱਬ ਕਰਨ ਵਾਲੇ, ਧਾਰਮਿਕ ਕਰਮ ਕਾਂਡ ਕਰਨ ਵਾਲੇ, ਉਹ ਕਰਦੇ ਹੀ ਇਸ ਲਈ ਆ ਕਿ ਉਹਨਾਂ ਦੇ ਦਾ ਇੱਕ ਡਰ ਬੈਠਾ ਹੋਇਆ, ਉਹ ਡਰ ਨੂੰ ਦੂਰ ਕਰਨ ਲਈ ਉਹ ਲੋੜਾਂ ਥੋੜਾਂ ਦੇ ਮਾਰੇ ਹੋਏ ਅਕਸਰ ਐਸਾ ਕਦਮ ਪੁੱਟਣ ਲਈ ਉਹ ਮਜਬੂਰ ਆ।
ਠੀਕ ਹੈ।
ਉਹ ਤਾਂ ਬੰਧਨਾਂ ਤੋਂ ਜਿਹੜੇ ਆ ਛੁਟਕਾਰਾ ਪਾਉਣ ਲਈ, ਬਲਕਿ ਹੋਰ ਬੰਧਨਾਂ ਵਿੱਚ ਆਪਣੇ ਆਪ ਨੂੰ ਜਕੜਨ ਲਈ ਉਹ ਐਸਾ ਉਪਰਾਲਾ ਕਰ ਰਹੇ ਹੁੰਦੇ ਆ। ਤੋ ਇਸ ਲਈ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਨਾ ਉਸ ਬੰਧਨ ਨਾ ਹਮ ਬਾਂਧੇ, ਨਾ ਉਸ ਧੰਦਾ ਨਾ ਹਮ ਧਾਂਦੇ, ਉਹਨੂੰ ਕੋਈ ਧੰਦਾ ਨਹੀਂ ਤਾਂ ਸਾਨੂੰ ਕੀ ਧੰਦਾ ਵਿਆਪੇ। ਧਿਆਨ ਰਹੇ ਕਿ ਇੱਥੇ ਧੰਦਿਆਂ ਤੋਂ ਭਾਵ ਕੰਮ ਕਾਜ ਤੋਂ ਨਹੀਂ, ਮਿਹਨਤ ਤੋਂ ਨਹੀਂ। ਜੋ ਅਸੀਂ ਆਪਣੀ ਉਪਜੀਵਿਕਾ ਲਈ ਅਸੀਂ ਸਾਧਨ ਅਪਣਾਉਂਦੇ ਹਾਂ, ਉਦਮ ਕਰਦੇ ਹਾਂ, ਘਾਲਣਾ ਘਾਲਦੇ ਹਾਂ, ਇੱਥੇ ਇਹਨੂੰ ਬਾਣੀ ਵੀ ਧੰਦੇ ਨਹੀਂ ਆਖਿਆ ਹੋਇਆ।
ਠੀਕ ਹੈ।
ਧੰਦੇ ਜਿਹੜੇ ਸਾਡੇ ਮਨ ਦੇ ਜੰਜਾਲ ਆ, ਮਨ ਦੀਆਂ ਵਿਅਰਥ ਦੌੜਾਂ ਜਿਹੜੀਆਂ, ਇਹਨਾਂ ਦੌੜਾਂ ਭੱਜਾਂ ਦਾ ਜਿਹੜਾ ਕਿ ਅਸੀਂ ਵਿਅਰਥ ਵਿੱਚ ਜਿਹੜੇ ਆ ਉਹ ਕਲਪਨਾ ਦੇ ਘੋੜੇ ਦੌੜਾਉਂਦੇ ਰਹਿੰਦੇ ਆ। ਇੱਥੇ ਬਾਣੀ ਵਿੱਚ ਅਕਸਰ ਇਹਨਾਂ ਨੂੰ ਬੰਧਨ ਆਖਿਆ ਹੋਇਆ, ਜਿਨ੍ਹਾਂ ਨੂੰ ਆਪਾਂ ਆਮ ਤੌਰ ਤੇ ਉਹ ਲੋਕ ਜਿਹੜੇ ਕਿ ਸਮਾਜ ਤੋਂ ਭਗੌੜਾ ਆਖੇ ਜਾ ਸਕਦੇ ਆ, ਜਿਹੜੇ ਆਪ ਕੋਈ ਉਦਮ ਨਹੀਂ ਕਰਦੇ, ਉਪਰਾਲਾ ਨਹੀਂ ਕਰਦੇ, ਪਰ ਉਂਝ ਦੁਨੀਆ ਦੀ ਹਰ ਸਹੂਲਤ ਮਾਣਦੇ ਆ, ਸਹੂਲਤਾਂ ਮਾਣਦੇ ਹੋਏ ਵੀ ਜਿਨ੍ਹਾਂ ਦੀ ਬਦੌਲਤ ਮਾਣਦੇ ਆ, ਉਹਨਾਂ ਦਾ ਧੰਨਵਾਦ ਕਰਨ ਦੀ ਬਜਾਏ ਉਲਟਾ ਉਹਨਾਂ ਨੂੰ ਕੋਸਦੇ ਆ ਕਿ ਤੁਸੀਂ ਤਾਂ ਦੁਨਿਆਵੀ ਧੰਦਿਆਂ 'ਚ ਫਸੇ ਹੋਏ ਹੋ। ਤਾਂ ਗੁਰਬਾਣੀ ਵਿੱਚ ਉਹਨਾਂ ਸੰਬੰਧੀ ਐਸਾ ਆਖਿਆ ਹੋਇਆ ਕਿ ਮਾਇਆ ਕੀ ਕਿਰਤ ਛੋਡ ਗਵਾਈ, ਭਗਤੀ ਸਾਰ ਨਾ ਜਾਣੈ। ਉਹ ਕਹਿੰਦੇ ਜਿਨ੍ਹਾਂ ਨੇ ਕਿਰਤ ਹੀ ਛੱਡ ਦਿੱਤੀ ਇਸ ਭੁਲੇਖੇ ਵਿੱਚ ਕਿ ਰੱਬ ਨੂੰ ਪਾਉਣਾ, ਰੱਬ ਨਾਲ ਜੁੜਨਾ ਔਰ ਜੁੜਨ ਲਈ ਕਿਰਤ ਇੱਕ ਬੰਧਨ ਆ, ਇਹ ਧੰਦਾ। ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਰੱਬ ਨੂੰ ਪਾਉਣਾ ਤਾਂ ਬੜੀ ਦੂਰ ਦੀ ਗੱਲ ਆ, ਜੇ ਉਹਨਾਂ ਨੇ ਮੁੱਢਲੀ ਗੱਲ ਹੀ ਨਹੀਂ ਸਮਝੀ ਕਿ ਭਗਤੀ ਕਹਿੰਦੇ ਕਿਹਨੂੰ ਆ।
ਕਹਿੰਦੇ।
ਠੀਕ।
ਇਸ ਲਈ ਗੁਰੂ ਸਾਹਿਬ ਨੇ ਕਹਿ ਦਿੱਤਾ ਕਿ ਗੁਰੂ ਪੀਰ ਸਦਾਏ ਮੰਗਣ ਜਾਏ ਤਾਂ ਕਹਿ ਮੂੰਹ ਲੱਗੀ ਹੈ ਪਾਏ। ਆਖਿਆ ਕਿ ਐਸੇ ਲੋਕਾਂ ਦੇ ਭੁੱਲ ਕੇ ਵੀ ਉਹਨਾਂ ਦੇ ਪੈਰ ਨਾ ਲੱਗੋ, ਉਹਨਾਂ ਨੂੰ ਕੋਈ ਪ੍ਰੇਰਨਾ ਨਾ ਲਓ, ਉਹਨਾਂ ਬਾਰੇ ਮਤ ਸਮਝੋ ਕਿ ਉਹ ਰੱਬ ਨਾਲ ਜੁੜੇ ਹੋਏ ਆ। ਤੋ ਗੁਰੂ ਸਾਹਿਬ ਜਦੋਂ ਇੱਥੇ ਕਹਿੰਦੇ ਆ ਧੰਦੇ ਨਾ ਉਸ ਧੰਦਾ ਨਾ ਹਮ ਧਾਂਦੇ, ਤਾਂ ਭਾਵ ਇਹਨਾਂ ਧੰਦਿਆਂ ਤੋਂ ਆ, ਜਿਹੜੇ ਖਿਲਾਰਿਆਂ ਤੋਂ ਆ, ਜਿਹੜੇ ਅਸੀਂ ਮਨ ਦੇ ਖਿਲਾਰੇ ਜਿਹੜੇ ਆ ਉਹ ਖਿਲਾਰਦੇ ਰਹਿੰਦੇ ਆ, ਉੱਠਦੇ ਆ, ਬੈਠਦੇ ਆ, ਸੌਂਦੇ ਆ, ਜਾਗਦੇ ਆ, ਜਿਸ ਦੌੜ ਵਿੱਚ ਆਪਾਂ ਸ਼ਾਮਲ ਹੋਏ ਰਹਿੰਦੇ ਆ। ਫਿਰ ਕਹਿੰਦੇ ਨਾ ਉਸ ਮੈਲ ਨਾ ਹਮਕੋ ਮੈਲਾ, ਉਸ ਨੂੰ ਕੋਈ ਮੈਲ ਨਹੀਂ। ਵਿਕਾਰਾਂ ਦੀ ਇੱਥੇ ਸਰੀਰ ਮੈਲ ਦੀ ਗੱਲ ਨਹੀਂ ਕਿ ਸਾਨੂੰ ਕੋਈ ਮੈਲ ਨਹੀਂ ਲੱਗੂਗੀ, ਸਾਨੂੰ ਨਹਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ।
ਸਰੀਰਕ ਮੈਲ ਦੀ ਆਪਣਾ ਇੱਕ ਥਾਂ, ਗੁਰਬਾਣੀ 'ਚ ਉਸ ਬਾਰੇ ਬੜਾ ਸਪਸ਼ਟ ਆਖਿਆ ਆ। ਪਰ ਇੱਥੇ ਜਿਹੜੀ ਮੈਲ ਜਿਹੜੀ ਆ, ਜੋ ਸਾਨੂੰ ਜਿਹੜੇ ਸਾਡੇ ਇੰਦਰੇ ਆ, ਇਹਨਾਂ ਇੰਦਰੇ ਰਾਹੀਂ ਅਸੀਂ ਅੱਖਾਂ ਰਾਹੀਂ ਪਰਾਏ ਰੂਪ ਨੂੰ, ਪਰਾਏ ਧਨ ਨੂੰ ਵਿਕਾਰ ਦੀ ਦ੍ਰਿਸ਼ਟੀ ਨਾਲ ਜਦੋਂ ਵੇਖਦੇ ਹਾਂ, ਅਸੀਂ ਇਹ ਮੈਲ ਆਪਣੇ ਅੰਦਰ ਜਮ੍ਹਾਂ ਕਰਦੇ ਹਾਂ, ਕੰਨਾਂ ਨਾਲ ਨਿੰਦਿਆ ਸੁਣਦੇ ਹਾਂ, ਜ਼ਬਾਨ ਨਾਲ ਮੰਦ ਬੋਲਦੇ ਹਾਂ। ਅਤੇ ਜਿਹੜੇ ਸਾਡੇ ਇੰਦਰੇ ਆ, ਸੈਂਸਸ ਜਿਹੜੇ ਹੈਗੇ ਆ, ਇਹਨਾਂ ਇੰਦਰੀਆਂ ਨਾਲ ਜੋ ਅਸੀਂ ਮੈਲ ਆਪਣੇ ਅੰਦਰ ਇਕੱਠੀ ਕਰਦੇ ਹਾਂ। ਤਾਂ ਗੁਰੂ ਸਾਹਿਬ ਕਹਿੰਦੇ ਆ ਨਾ ਉਸ ਮੈਲ ਨਾ ਹਮਕੋ ਮੈਲਾ, ਬਈ ਉਹ ਮੈਲਾ ਨਹੀਂ ਤੇ ਸਾਨੂੰ ਮੈਲ ਕਿਵੇਂ ਲੱਗ ਜੂ?
ਠੀਕ।
ਗੱਲ ਚੱਲ ਰਹੀ ਹੈ, ਫਿਰ ਦੁਹਰਾ ਦੇਵਾਂ, ਗੱਲ ਚੱਲ ਰਹੀ ਹੈ ਕਿ ਜਿਹੜੇ ਜੁੜੇ ਹੋਏ ਆ, ਇਹ ਜੁੜੇ ਦੀ ਨਿਸ਼ਾਨੀ ਆ ਕਿ ਜਿਹੜਾ ਜੁੜਿਆ ਆ ਤੇ ਉਹ ਵੀ ਸਹੀ ਅਰਥਾਂ ਵਿੱਚ ਉਹ ਵੀ ਪਵਿੱਤਰ ਆ, ਉਹਦੇ ਅੰਦਰ ਕਿਉਂਕਿ ਉਹਦੇ ਤਾਂ ਗੁਣ ਆ ਗਏ। ਇਸ ਲਈ ਆਖਿਆ ਕਿ ਗੁਣ ਕਹਿ ਗੁਣੀ ਸਮਾਵਣੇ ਆ, ਕਿ ਰੱਬ ਦੇ ਗੁਣ ਆਖਣੇ ਆ ਔਰ ਗੁਣ ਆਖ ਕੇ ਉਹਨਾਂ ਗੁਣਾਂ ਵਿੱਚ ਸਮਾਉਣਾ, ਗੁਣਾਂ ਵਿੱਚ ਸਮਾਉਣ ਤੋਂ ਭਾਵ ਆ ਉਹਨਾਂ ਗੁਣਾਂ ਨੂੰ ਧਾਰਨ ਕਰਨਾ। ਜੇ ਅਸੀਂ ਕਹਿੰਦੇ ਹਾਂ ਕਿ ਪ੍ਰਭੂ ਨਿਰਵੈਰ ਆ, ਤਾਂ ਜੇ ਸਾਡੇ ਅੰਦਰ ਵੈਰ ਭਾਵਨਾ ਤਾਂ ਇਹਦਾ ਮਤਲਬ ਅਸੀਂ ਨਿਰਵੈਰ ਨੂੰ ਧਿਆਇਆ ਨਹੀਂ।
ਠੀਕ ਹੈ।
ਨਿਰਵੈਰ ਦਾ ਇੰਨਾ ਅਰਥ ਆ ਕਿ ਅਸੀਂ ਵੀ ਨਿਰਵੈਰ ਆਖ ਆ ਕੇ ਅਸੀਂ ਵੀ ਵੈਰ ਭਾਵਨਾ ਤੋਂ ਮੁਕਤ ਹੋ ਗਏ ਹਾਂ। ਇਸ ਲਈ ਬਾਣੀ ਚ ਆਖਿਆ ਆਇਆ ਕਿ ਵੈਰ ਵਿਰੋਧ ਮਿਟੇ ਤਿਹ ਮਨ ਤੇ, ਹਰ ਕੀਰਤਨ ਗੁਰਮੁਖ ਜੋ ਸੁਣਤੇ। ਜਿਹੜੇ ਸੱਚਮੁੱਚ ਗੁਰੂ ਦੇ ਸਨਮੁਖ ਹੋ ਕੇ ਕਰਤੇ ਦੀ ਕੀਰਤੀ ਕਰਦੇ ਆ, ਉਹਨਾਂ ਦੇ ਮਨ ਵਿੱਚ ਵੈਰ ਵਿਰੋਧ ਨਹੀਂ ਟਿਕ ਸਕਦਾ। ਇਸ ਲਈ ਆਖਿਆ ਨਿਰਭਉ ਜਪੈ ਸਗਲ ਭਉ, ਜਿਹੜੇ ਨਿਰਭਉ ਨੂੰ ਜਪਦੇ ਆ ਉਹਨਾਂ ਦੇ ਸਗਲੇ ਜਿਹੜੇ ਭੈ ਡਰ ਆ ਉਹ ਖਤਮ ਹੋ ਜਾਂਦੇ ਆ, ਸਗਲ ਭਉ ਮਿਟੈ ਉਹਨਾਂ ਦਾ। ਕਿਉਂਕਿ ਨਿਰਭਉ ਨੂੰ ਜਪਣ ਦਾ ਅਰਥ ਹੀ ਆ ਕਿ ਅਸੀਂ ਵੀ ਉਹਦਾ ਇਹ ਜਿਹੜਾ ਗੁਣ ਆ, ਇਹ ਗੁਣ ਅਸੀਂ ਧਾਰਨ ਕਰ ਲਿਆ, ਗ੍ਰਹਿਣ ਕਰ ਲਿਆ, ਸਾਡੇ ਅੰਦਰ ਵੀ ਜਿਹੜਾ ਭੈ ਸੀ, ਖੌਫ ਸੀ, ਉਹ ਖਤਮ ਹੋ ਗਿਆ। ਤਾਂ ਫਿਰ ਹੋਰ ਅੱਗੇ ਕਹਿੰਦੇ ਆ ਕਿ ਉਸ ਆਨੰਦ ਤਾਂ ਹਮ ਸਦ ਕੇਲਾ, ਉਹ ਹਮੇਸ਼ਾ ਆਨੰਦ ਆ, ਆਨੰਦ ਸਰੂਪ ਆ। ਤਾਂ ਸਾਡੇ ਅੰਦਰ ਵੀ ਇਸ ਅਵਸਥਾ ਬਣ ਗਈ ਉਹਦਾ ਜੁੜ ਕੇ, ਇਹ ਸਾਡੇ ਅੰਦਰ ਗੁਣ ਆ ਗਏ ਆ ਕਿ ਭਾਵੇਂ ਬਾਹਰਲੀਆਂ ਪ੍ਰਸਥਿਤੀਆਂ ਕੈਸੀਆਂ ਵੀ ਆ, ਪਰ ਸਾਡਾ ਜਿਹੜਾ ਮਨ ਆ, ਮਨ ਦੇ ਤਲ ਤੇ ਸ਼ਾਂਤ ਆ।
ਕਬੀਰ ਸਾਹਿਬ ਦਾ ਇੱਕ ਪਾਵਨ ਸ਼ਬਦ ਆ ਜਿਹਦੇ ਤੇ ਕਹਿੰਦੇ ਆ, ਜਦੋਂ ਦੇਖਦੇ ਆ ਕਿ ਜਿਹੜੇ ਆਮ ਲੋਕੀ ਨਹੀਂ ਬਲਕਿ ਧਾਰਮਿਕ ਆਗੂ ਦੀ ਹੈਸੀਅਤ ਵਿੱਚ ਵਿਚਰਨ ਵਾਲੇ, ਉਹਨਾਂ ਨੂੰ ਜਿਉਂ ਕਿ ਉਹ ਸੱਚਾ ਧਰਮ ਦ੍ਰਿੜ ਕਰਵਾ ਰਹੇ ਆ ਲੋਕਾਂ ਨੂੰ, ਆਪ ਧਾਰਨ ਕਰਕੇ ਲੋਕਾਂ ਨੂੰ ਦ੍ਰਿੜ ਕਰਵਾ ਰਹੇ ਆ, ਇਹ ਜਿਹੜੇ ਕਰਮ ਕਾਂਡੀ, ਜਿਹੜੇ ਲੋਕਾਂ ਨੂੰ ਕਰਮ ਕਾਂਡਾਂ ਵਿੱਚ ਪਾ ਕੇ ਆਪਣਾ ਜਿਹੜਾ ਦਾਲ ਫੁਲਕਾ ਤੋਰੀ ਜਾ ਰਹੇ ਆ, ਉਹਨਾਂ ਨੂੰ ਖਤਰਾ ਪੈਦਾ ਹੋ ਗਿਆ, ਡਰ ਪੈਦਾ ਹੋ ਗਿਆ, ਇਸ ਲਈ ਉਹ ਚਾਹੁੰਦੇ ਆ ਕਿ ਇਹਨਾਂ ਨੂੰ ਰਸਤੇ ਚੋਂ ਹਟਾ ਦੇਈਏ। ਤੇ ਕਬੀਰ ਸਾਹਿਬ ਨੂੰ ਜਿਵੇਂ ਜੋ ਤੰਗ ਕਰਦੇ ਆ, ਕਬੀਰ ਸਾਹਿਬ ਦੀ ਜਿਹੜੀ ਅਡੋਲਤਾ ਉਸੇ ਤਰ੍ਹਾਂ ਬਰਕਰਾਰ ਰਹਿੰਦੀ, ਉਹ ਚੜ੍ਹਦੀ ਕਲਾ ਵਿੱਚ ਵਿਚਰਦੇ ਆ, ਉਹਨਾਂ ਦੀ ਹੋਰ ਪਰੇਸ਼ਾਨੀ ਵੱਧ ਜਾਂਦੀ ਆ। ਤੇ ਕਬੀਰ ਸਾਹਿਬ ਇਹ ਗੱਲ ਸਮਝਾਉਂਦੇ ਆ ਸਮੂਹ ਵਰਗ ਨੂੰ ਸੰਬੋਧਨ ਕਰਦੇ ਆ ਮਾਨੋ ਕਿ ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਵੀ ਜੇ ਮਨੁੱਖ ਦਾ ਮਨ ਨਾ ਡੋਲੇ ਤਾਂ ਤਨ ਨੂੰ ਸਤਾਉਣ ਨਾਲ, ਬਾਹਰ ਮੁਸ਼ਕਲਾਂ ਖੜੀਆਂ ਕਰਨ ਨਾਲ, ਇਹੋ ਜਿਹੀਆਂ ਔਕੜਾਂ ਪੈਦਾ ਕਰਨ ਨਾਲ ਬੰਦਾ ਨਹੀਂ ਡੋਲ ਸਕਦਾ। ਕਹਿੰਦੇ ਮੇਰਾ ਮਨ ਉਸ ਪ੍ਰਭੂ ਨਾਲ ਜੁੜਿਆ ਹੋਇਆ, ਇਹ ਤੁਸੀਂ ਇਹ ਇਹ ਜਿਹੜੀਆਂ ਰੁਕਾਵਟਾਂ ਖੜੀਆਂ ਕਰ ਰਹੇ ਜੇ, ਇਹਨਾਂ ਰੁਕਾਵਟਾਂ ਨਾਲ ਮੇਰਾ ਮਨ ਜਿਹੜਾ ਉਹ ਪ੍ਰਭਾਵਿਤ ਨਹੀਂ ਹੋਊਗਾ। ਤੋ ਇਸ ਲਈ ਗੁਰੂ ਸਾਹਿਬ ਇੱਥੇ ਉਹੀ ਗੱਲ ਕਰ ਰਹੇ ਆ ਕਿ ਜਦ ਉਹ ਆਨੰਦ ਵਿੱਚ ਆ, ਜਦ ਅਸੀਂ ਉਹਦੇ ਨਾਲ ਜੁੜੇ, ਜੁੜਨ ਦਾ ਮੌਕਾ ਮਿਲਿਆ, ਤਾਂ ਅਸੀਂ ਫਿਕਰਮੰਦ ਕਿਵੇਂ ਹੋ ਸਕਦੇ ਹਾਂ? ਅਸੀਂ ਇਹ ਐਸਾ ਨਹੀਂ ਕਿ ਉਹ ਮਤਲਬ ਲਾਪਰਵਾਹ ਹੋ ਜਾਂਦਾ। ਮਨ ਦੀ ਅਵਸਥਾ, ਗੁਰੂ ਸਾਹਿਬ ਦਾ ਜੀਵਨ ਸਾਡੇ ਸਾਹਮਣੇ ਪ੍ਰਤੱਖ ਉਦਾਹਰਨ ਆ ਕਿ ਸਭ ਕੁਝ ਕਰ ਰਹੇ ਆ, ਮੁਸ਼ਕਲਾਂ ਆ ਰਹੀਆਂ, ਜੂਝ ਵੀ ਰਹੇ ਆ, ਉਪਾਅ ਵੀ ਕਰ ਰਹੇ ਆ, ਪਰ ਸਭ ਕੁਝ ਕਰਦੇ ਹੋਇਆਂ ਵੀ ਮਾਨਸਿਕ ਤਲ ਤੇ ਉਹ ਡਾਵਾਂ ਡੋਲ ਨਹੀਂ, ਉਹਨਾਂ ਦੀ ਉਸੇ ਤਰ੍ਹਾਂ ਅਡੋਲਤਾ ਬਣੀ ਹੋਈ ਆ। ਅਨੰਦਪੁਰ ਜਦੋਂ ਖੂਬ ਰੌਣਕਾਂ, ਉਸੇ ਤਰ੍ਹਾਂ ਦੀ ਜਦੋਂ ਹਾਲਾਤ ਬਦਲੇ ਆ, ਮਾਛੀਵਾੜੇ ਦੇ ਜੰਗਲਾਂ ਵਿੱਚ ਮਨ ਦੀ ਸਥਿਤੀ ਜਿਹੜੀ ਆ ਉਹ ਉਸੇ ਤਰ੍ਹਾਂ ਬਰਕਰਾਰ ਆ। ਤੋ ਇੱਥੇ ਗੁਰੂ ਸਾਹਿਬ ਗੱਲ ਕਰ ਰਹੇ ਆ ਕਿ ਜਿਹੜੇ ਸੱਚ ਵਿੱਚ ਜਿਹਨਾਂ ਨੂੰ ਜੁੜਨ ਦਾ ਮੌਕਾ ਮਿਲ ਗਿਆ, ਜਿਹੜੇ ਜੁੜ ਗਏ, ਤਾਂ ਸੁਭਾਵਿਕ ਆ ਉਹਨਾਂ ਅੰਦਰ ਵੀ ਰੱਬ ਦਾ ਆ ਜਿਹੜਾ ਗੁਣ ਆ ਉਹ ਉਹਨਾਂ ਅੰਦਰ ਵੀ ਆ ਗਿਆ। ਨਾ ਉਸ ਸੋਚ ਨਾ ਹਮਕੋ ਸੋਚਾ, ਉਹਨੂੰ ਕੋਈ ਸੋਚ ਨਹੀਂ, ਕੋਈ ਫਿਕਰ ਨਹੀਂ, ਤਾਂ ਫਿਰ ਸਾਨੂੰ ਕੋਈ ਸੋਚ ਹੋਵੇ, ਸਾਨੂੰ ਕੋਈ ਫਿਕਰ ਹੋਵੇ, ਭਾਵੇਂ ਸਾਨੂੰ ਵੀ ਕੋਈ ਫਿਕਰ ਨਹੀਂ ਰਹਿੰਦਾ, ਕਿਉਂਕਿ ਇਸ ਨਾਲ ਜੁੜਿਆ ਸਾਨੂੰ ਉਹਦੇ ਹੁਕਮ ਦੀ ਰਜ਼ਾ ਦੀ ਸਮਝ ਆ ਜਾਂਦੀ ਆ। ਮੁਸ਼ਕਲਾਂ ਆਉਂਦੀਆਂ, ਕਠਿਨਾਈਆਂ ਆਉਂਦੀਆਂ, ਸਮੱਸਿਆਵਾਂ ਆਉਂਦੀਆਂ, ਪਰ ਇਹਨਾਂ ਸਮੱਸਿਆ ਵਿੱਚ ਅਸੀਂ ਉਹਨਾਂ ਤੋਂ ਨਿਕਲਣ ਦਾ, ਛੁਟਕਾਰਾ ਪਾਉਣ ਦਾ ਯਤਨ ਕਰਦੇ ਹਾਂ, ਪਰ ਫਿਕਰਮੰਦ ਨਹੀਂ ਹੁੰਦੇ। ਇਸ ਲਈ ਉਦਮ ਕਰਨਾ, ਉਸ ਮੁਸ਼ਕਲ ਤੋਂ ਬਾਹਰ ਨਿਕਲਣਾ ਗੱਲ ਹੋਰ ਆ, ਪਰ ਚਿਤੰਤਰ ਹੋਣਾ, ਫਿਕਰਮੰਦ ਹੋਣਾ, ਪਰੇਸ਼ਾਨ ਹੋਣਾ, ਉਹ ਗੱਲ ਅਲੱਗ ਆ। ਤੋ ਫਿਰ ਹੋਰ ਅੱਗੇ ਕਹਿੰਦੇ ਆ ਕਿ ਨਾ ਉਸ ਲੇਪ ਨਾ ਹਮਕੋ ਪੋਚਾ, ਉਹ ਨਿਰਲੇਪ ਆ, ਸਭ ਕਸੇ ਸਮਾਇਆ ਪਰ ਨਿਰਲੇਪ ਆ। ਇਸੇ ਤਰ੍ਹਾਂ ਅਸੀਂ ਸਭ ਕੁਝ ਕਰਦੇ ਹੋਇਆਂ ਵੀ ਅਸੀਂ ਉਹਦੇ ਵਿੱਚ ਲਪਾਏ ਮਾਨ ਨਹੀਂ ਹੋਏ।
ਗੁਰੂ ਅਰਜਨ ਸਾਹਿਬ ਦਾ ਇੱਕ ਹੋਰ ਸ਼ਬਦ ਆ ਜਿਹਦੇ ਉਹ ਦੱਸ ਰਹੇ ਹੋਏ ਆ ਕਿ ਜਿਹੜਾ ਮੇਰਾ ਲੋਗਣ ਸਿਮਰਾ ਠਾਠਾ ਬਾਗਾ, ਮੇਰਾ ਜਿਹੜਾ ਮੈਂ ਜਿਹੜਾ ਆਮ ਵਿਹਾਰ ਆ ਲੋਕਾਂ ਨੂੰ ਉਸ ਤਰ੍ਹਾਂ ਕਰ ਰਹੇ ਆ ਜਿੱਦਾਂ ਬਾਕੀ ਕਰ ਰਹੇ ਆ, ਪਰ ਸਭ ਕੁਝ ਕਰਦੇ ਹੋਏ ਵੀ ਅੰਦਰੋਂ ਸੁਚੇਤ ਹਾਂ, ਮੇਰੇ ਅੰਦਰ ਸਾਵਧਾਨਤਾ, ਮੇਰੇ ਅੰਦਰ ਜਿਹੜਾ ਅਵੇਅਰਨੈਸ ਜਿਹੜੀ ਆ ਉਹ ਹਮੇਸ਼ਾ ਬਣੀ ਰਹਿੰਦੀ ਆ। ਤੋ ਇਹੀ ਗੱਲ ਗੁਰੂ ਸਾਹਿਬ ਇਸ ਪੌਣ ਪੰਕਤੀ 'ਚ ਕਹਿ ਰਹੇ ਆ। ਫਿਰ ਕਹਿੰਦੇ ਆ ਨਾ ਉਸ ਭੁੱਖ ਨਾ ਹਮਕੋ ਤ੍ਰਿਸ਼ਨਾ, ਕਿ ਉਹਨੂੰ ਕੋਈ ਭੁੱਖ ਨਹੀਂ ਤਾਂ ਸਾਨੂੰ ਤ੍ਰਿਸ਼ਨਾ ਕਿਵੇਂ ਹੋ ਸਕਦੀ ਆ? ਭਾਵ ਸਾਡੇ ਅੰਦਰ ਵੀ ਕੋਈ ਤ੍ਰਿਸ਼ਨਾ ਦਾ ਲੇਸ ਮਾਤਰ ਵੀ ਨਹੀਂ। ਫਿਰ ਹੋਰ ਕਹਿੰਦੇ ਆ ਕਿ ਜਾਂ ਉਹ ਨਿਰਮਲ ਤਾਂ ਹਮ ਜਚਨਾ, ਕਿ ਉਹ ਨਿਰਮਲ ਆ, ਸ਼ੁੱਧ ਆ, ਪਵਿੱਤਰ ਆ, ਤਾਂ ਅਸੀਂ ਅਪਵਿੱਤਰ ਕਿਵੇਂ ਹੋ ਸਕਦੇ ਆ? ਕਿਉਂਕਿ ਜੁੜ ਤਾਂ ਹੀ ਸਕਾਂਗੇ ਨਾ ਕਿ ਜੇਕਰ ਸਾਡੇ ਅੰਦਰੋਂ ਗੁਣ ਪੈਦਾ ਹੋਊਗਾ। ਇਹ ਮਨ ਜੈਸਾ ਸੇਵੈ ਤੈਸਾ ਹੋਵੈ ਤੇ ਇਹ ਕਰਮ ਕਮਾਇਓ ਤਾਂ ਹੀ ਸੰਭਵ ਆ ਨਾ। ਤੁਸੀਂ ਲਈ ਕਹਿੰਦੇ ਆ ਕਿ ਜਦੋਂ ਉਹ ਨਿਰਮਲ ਆ ਤਾਂ ਅਸੀਂ ਵੀ ਨਿਰਮਲ ਆ, ਅਸੀਂ ਮੈਲੇ ਕਿਵੇਂ ਹੋ ਸਕਦੇ ਆ? ਇਹ ਜਿਹੜਾ ਇਸ ਲਈ ਅੱਗੇ ਆਖ ਦਿੱਤਾ ਅਖੀਰ ਵਿੱਚ ਕਿ ਹਮ ਕਿਛ ਨਾਹੀ ਏਕ ਕਿਆ ਉਹੀ, ਆਗੈ ਪਾਛੈ ਏਕੋ ਸੋਈ, ਨਾਨਕ ਗੁਰ ਖੋਏ ਬ੍ਰਹਮ ਭੰਗਾ, ਹਮ ਹੋਏ ਮਿਲ ਹੋਏ ਕਰੰਗਾ। ਤੇ ਭਾਈ ਗੁਰਦਾਸ ਦਾ ਇੱਕ ਸਵਈਆ, ਤੇ ਉਹ ਜਿਹੜਾ ਕਿਉਂਕਿ ਉਹਨਾਂ ਨੇ ਗੁਰਬਾਣੀ ਦੇ ਇਸ ਭਾਵ ਨੂੰ ਹੀ ਜਿਹੜਾ ਉਹ ਖੋਲ੍ਹਣ ਦਾ ਯਤਨ ਕੀਤਾ, ਆਪਾਂ ਉਹਦੀ ਵੀ ਜਿਹੜੀ ਚਰਚਾ ਕਰ ਲਈਏ ਤਾਂ ਕਿ ਹੋਰ ਜਿਹੜਾ ਇਹ ਪੱਖ ਜਿਹੜਾ ਬਾਣੀ ਦਾ ਇਹ ਅਸੀਂ ਹੋਰ ਸਰਲਤਾ ਨਾਲ, ਸਪਸ਼ਟਤਾ ਨਾਲ ਦੇਖ ਸਕੀਏ, ਸਮਝ ਸਕੀਏ। ਕਿਉਂਕਿ ਭਾਈ ਸਾਹਿਬ ਨੇ ਗੁਰਬਾਣੀ ਦੇ ਇਸ ਪੱਖ ਨੂੰ ਹੀ ਦਰਸਾਉਣ ਦਾ ਯਤਨ ਕੀਤਾ ਹੋਇਆ। ਉਹ ਕਹਿੰਦੇ ਚਿੰਤਾ ਮਨ ਚਿਤਵਤ ਚਿੰਤਾ ਚਿੱਤ ਤੇ ਚੁਰਾਈ। ਜਿਹੜਾ ਚਿੰਤਾ ਦੀ ਮਣੀ ਆ, ਜਦੋਂ ਅਸੀਂ ਉਹਨੂੰ ਚਿਤਵਿਆ, ਜਦੋਂ ਉਹਨੂੰ ਚਿਤਵੇ ਆ, ਅਰਾਧੇ ਆ, ਤਾਂ ਆਰਾਧਨ ਨਾਲ ਕੀ ਹੋਇਆ ਕਿ ਸਾਡੇ ਅੰਦਰ ਵੀ ਚਿੰਤਾ ਸੀਗੀ ਉਹ ਖਤਮ ਹੋ ਗਈ, ਮੁੱਕ ਗਈ, ਉਹ ਵੀ ਕੂਚ ਕਰ ਗਈ। ਚਿੰਤਾ ਮਨ ਚਿਤਵਤ ਚਿੰਤਾ ਚਿੱਤ ਤੇ ਚੁਰਾਈ, ਅਜੋਨੀ ਅਰਾਧੇ ਜੁਨ ਸੰਕਟ ਕਟਾਏ ਹੈ। ਜਦੋਂ ਅਸੀਂ ਅਜੋਨੀ ਨੂੰ ਜੋ ਜੂਨਾ ਰਹਿਤ ਆ ਉਹਨੂੰ ਸਿਮਰਿਆ, ਉਹਨੂੰ ਅਰਾਧਿਆ, ਤਾਂ ਸਾਡੇ ਅੰਦਰ ਵੀ ਉਹ ਜਿਹੜੀ ਭਟਕਣਾ ਸੀਗੀ, ਆਵਾਗਮਨ ਸੀਗਾ, ਉਹ ਮਿਟ ਗਿਆ। ਅਜੋਨੀ ਨੂੰ ਅਰਾਧਨ ਨਾਲ ਜਿਹੜਾ ਜੋਨਾਂ ਦੇ ਸੰਕਟ ਸੀਗੇ ਸਾਡੇ, ਅਸੀਂ ਜਿਹੜੇ ਪਲ ਪਲ ਅਸੀਂ ਮਰ ਰਹੇ ਸੀਗੇ, ਸਾਡੇ ਵੀ ਜਿਹੜੀ ਜੋਨੀਆਂ ਸੀਗੀਆਂ, ਅਸੀਂ ਵੀ ਅਜੂਨੀ ਹੋ ਗਏ ਔਰ ਸਥਿਰ ਹੋ ਗਏ, ਟਿਕ ਗਏ। ਇਹ ਉਸ ਅਜੂਨੀ ਨੂੰ ਜਪਣ ਨਾਲ, ਧਿਆਉਣ ਨਾਲ ਇਹ ਫਲ ਮਿਲਿਆ। ਫਿਰ ਹੋਰ ਕਹਿੰਦੇ ਆ ਕਹਿੰਦੇ ਆ ਕਿ ਜਪਤ ਅਕਾਲ ਕਾਲ ਕੰਟਕ ਕਲੇਸ਼ ਨਾਸੇ। ਜਿਹੜਾ ਅਕਾਲ ਆ, ਕਾਲ ਤੋਂ ਰਹਿਤ ਆ, ਜਦੋਂ ਅਸੀਂ ਉਹਨੂੰ ਸਿਮਰਨਾ ਸ਼ੁਰੂ ਕੀਤਾ ਤਾਂ ਸਿਮਰਨ ਨਾਲ ਕੀ ਹੋਇਆ ਕਿ ਸਾਡੇ ਅੰਦਰ ਵੀ ਜਿਹੜਾ ਦੁਖਦਾਈ ਕਾਲ ਦਾ ਭੈ ਸੀ, ਡਰ ਸੀ, ਖੌਫ ਸੀ, ਦੁੱਖ ਸੀ, ਸੰਕਟ ਸੀ, ਉਹ ਵੀ ਮਿਟ, ਸਾਡਾ ਵੀ ਮਿਟ ਗਿਆ।
ਇਹ ਗੁਣ ਕੈ ਗੁਣੀ ਸਮਾਵਣਿਆਂ ਦਾ ਭਾਵ ਜਿਹੜਾ ਉਹ ਭਾਈ ਸਾਹਿਬ ਇਸ ਆਪਣੇ ਕਵਿਤ ਵਿੱਚ ਸਾਨੂੰ ਇਸ ਰੂਪ ਵਿੱਚ ਉਦਾਹਰਨ ਦੇ ਕੇ ਸਮਝਾ ਰਹੇ ਆ। ਫਿਰ ਨਿਰਭੈ ਭਜਤ ਭਰਮ ਭੈ ਦਲ ਭਜਾਏ। ਜਦੋਂ ਜਿਹੜਾ ਨਿਰਭਉ ਆ, ਭੈ ਰਹਿਤ ਆ, ਜਦੋਂ ਅਸੀਂ ਉਹਨੂੰ ਸਿਮਰੇ ਆ, ਆਰਾਧੇ ਆ, ਤੇ ਸਾਡੇ ਅੰਦਰ ਵੀ ਜਿਹੜੇ ਇੱਕ ਡਰ ਨਹੀਂ ਕਈ ਡਰ ਸੀ, ਡਰਾਂ ਦੇ ਦਲ ਬੈਠੇ ਹੋਏ ਸੀ ਡੇਰਾ ਲਾ ਕੇ, ਉਹ ਸਾਰੇ ਦੇ ਸਾਰੇ ਡਰਾਂ ਦੇ ਭੈ ਦੀ ਜਿਹੜੀ ਸੈਨਾ ਸੀ, ਦਲ ਸੀ, ਉਹ ਭੱਜ ਗਿਆ, ਭਾਵ ਖਤਮ ਹੋ ਗਿਆ।
ਉਹ ਚ ਪੈ ਉਹ ਚ
ਫਿਰ ਉਹ ਹੋਰ ਕਹਿੰਦੇ ਆ ਕਿ ਸਿਮਰਤ ਨੈਤ ਨਾਥ ਨਿਰਵੈਰ ਵੈਰ ਭਾਉ ਤਿਆਗਿਓ।
ਠੀਕ
ਜਦੋਂ ਨਿਰਵੈਰ ਨੂੰ ਸਿਮਰੇ ਆ ਤਾਂ ਸਾਡੇ ਅੰਦਰ ਵੀ ਜਿਹੜੇ ਵੈਰ ਸੀ ਟਿਕਿਆ ਹੋਇਆ ਸੀਗਾ, ਇਹ ਵੈਰ ਭਾਵਨਾ ਜਿਹੜੀ ਆ ਇਹ ਮਿਟ ਗਈ, ਖਤਮ ਹੋ ਗਈ, ਕਿਉਂਕਿ ਸਾਡੇ ਅੰਦਰ ਨਿਰਵੈਰ ਦਾ ਉਹ ਗੁਣ ਅੰਦਰ ਆ ਗਿਆ। ਭਾਗਿਓ ਭੇਦ ਖੇਦ ਨਿਰਭੇਦ ਗੁਣ ਗਾਏ ਹੈ। ਜਦੋਂ ਉਸ ਨਿਰੰਤਰ ਅਟਲ ਅਕਲ ਉਸ ਮਾਲਕ ਨੂੰ ਸਿਮਰੇ ਆ ਤੇ ਸਾਡੇ ਅੰਦਰ ਵੀ ਜਿਹੜੀ ਇਹ ਦੁਬਿਧਾ ਸੀ, ਦੁਚਿੱਤਾਪਣ ਸੀਗਾ, ਇਹ ਜਿਹੜੇ ਦੁੱਖ ਸੀ, ਕਸ਼ਟ ਸੀਗੇ, ਇਹ ਤਾਂ ਸਾਨੂੰ ਇਹ ਵੀ ਸਾਡਾ ਵੀ ਮਿਟ ਗਿਆ। ਫਿਰ ਹੋਰ ਕਹਿੰਦੇ ਆ ਅਕੁਲ ਅੰਚਲ ਗਹਿ ਕੁਲ ਨਾ ਵਿਚਾਰੈ ਕੋ, ਅਟਲ ਸ਼ਰਨ ਆਵਾ ਗਵਨ ਮਿਟਾਏ ਹੈ। ਜਦੋਂ ਅਸੀਂ ਉਹਦੀ ਸ਼ਰਨ ਵਿੱਚ ਆਏ, ਜਿਹੜਾ ਅਕੁਲ ਆ, ਜਿਹਦੀ ਕੋਈ ਖਾਸ ਕੁਲ ਨਹੀਂ, ਤਾਂ ਸਾਡੀ ਅਸੀਂ ਵੀ ਕੁਲ ਰਹਿਤ ਹੋ ਗਏ। ਫਿਰ ਜਿਹੜੇ ਜੁੜੇ ਆ ਉਹਨਾਂ ਦੀ ਇਸ ਲਈ ਕੋਈ ਕੁਲ ਦੀ ਵਿਚਾਰ ਨਹੀਂ ਕਰਦਾ ਕਿ ਨੀਵੀਂ ਕਥ ਨੀਵੀਂ ਜਾਤ ਦਾ ਜਾਂ ਉੱਚੀ ਜਾਤ ਆ, ਬਲਕਿ ਸਾਰੇ ਉਹਦੇ ਜਾ ਕੇ ਡੰਡੋਤ ਕਰਦੇ ਆ, ਨਮਸਕਾਰ ਕਰਦੇ ਆ।
ਉਹਦੇ ਚ
ਇਸ ਲਈ ਕਹਿੰਦੇ ਜਦੋਂ ਉਸ ਅਟਲ ਪ੍ਰਭੂ ਦੀ ਸ਼ਰਨ ਵਿੱਚ ਆਏ ਤਾਂ ਵੀ ਸਾਡਾ ਵੀ ਆਵਾਗਮਨ ਮਿਟ ਗਿਆ। ਤਾਂ ਇਹ ਗੁਣ ਕਹਿ ਗੁਣੀ ਸਮਾਵਣ, ਜੋ ਤੁਸੀਂ ਸਵਾਲ ਕੀਤਾ ਸੀਗਾ ਕਿ ਲੱਛਣ ਕੀ ਆ, ਨਿਸ਼ਾਨੀ ਕੀ ਆ, ਆਹ ਨਿਸ਼ਾਨੀ ਆ ਕਿ ਅਸੀਂ ਜਿਸ ਤਰ੍ਹਾਂ ਉਹਨੂੰ ਸੇਵਦੇ ਹਾਂ, ਜਿਹਦਾ ਜਿਹੜੇ ਉਹਦੇ ਗੁਣ ਆ, ਉਹ ਗੁਣ ਸਾਡੇ ਅੰਦਰ ਆ ਜਾਂਦੇ ਆ ਔਰ ਇਹਨਾਂ ਗੁਣਾਂ ਦਾ ਪ੍ਰਕਾਸ਼ ਹੁੰਦਾ ਸਾਡੇ ਵਿਵਹਾਰ ਵਿੱਚ, ਸਾਡੇ ਚਾਲ ਚੱਲਣ ਵਿੱਚ, ਸਾਡੇ ਆਚਰਨ ਵਿੱਚ। ਇਹ ਜਿਹੜੇ ਗੁਣ ਆ ਉਹ ਪ੍ਰਗਟ ਹੁੰਦੇ ਆ, ਦਿਖਾਈ ਦਿੰਦੇ ਆ। ਸਾਡੀ ਮਨ ਦੀ ਜਿਹੜੀ ਟਿਕਵੀਂ ਅਵਸਥਾ ਜਿਹੜੀ ਆ ਉਹ ਇਸ ਤਰ੍ਹਾਂ ਸਥਿਰ ਰਹਿੰਦੀ ਆ। ਜੀ।
ਨਹੀਂ, ਬਹੁਤ ਵਧੀਆ ਤਰੀਕੇ ਨਾਲ ਤੁਸੀਂ ਇਹ ਸਾਰਾ ਦੱਸਿਆ। ਤੇ ਸ- ਮੇਰੇ ਖਿਆਲ ਜਿਹੜੇ ਸਾਡਾ ਇਹ ਅੱਜ ਦਾ ਕੁਐਸਚਨ ਸੀ ਕਿ ਗੁਰਬਾਣੀ ਮੁਤਾਬਿਕ ਜਿਹੜਾ ਰੱਬ ਨੂੰ ਮਿਲਣਾ, ਉਹਦੀ ਨਿਸ਼ਾਨੀਆਂ ਕੀ ਹੈ, ਉਹ ਬੜੀ ਕਲੀਅਰ ਦੱਸ ਦਿੱਤੀਆਂ। ਇਹ ਮੈਂ ਫਿਰ ਤੋਂ ਸਾਰਿਆਂ ਨੂੰ ਦੱਸ ਦਵਾਂ ਕਿ ਜਿਹੜੀਆਂ ਫਿਜ਼ੀਕਲ ਤੇ ਜਿਹੜੀ ਮੈਂਟਲ, ਮਾਨਸਿਕ ਰੂਪ ਵਿੱਚ, ਇਹਨਾਂ ਦੇ ਦੋਨਾਂ ਦੇ ਵਿੱਚ ਬੜਾ ਡਿਫਰੈਂਸ ਹੈ ਔਰ ਭਾਈ ਸਾਹਿਬ ਨੇ ਬੜਾ ਕਲੀਅਰ ਨਖੇਰ ਕੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਫਿਜ਼ੀਕਲ ਭੁੱਖ, ਫਿਜ਼ੀਕਲ ਹੈਲਥ, ਫਿਜ਼ੀਕਲ ਦੁੱਖ, ਇਹ ਤਾਂ ਚੱਲਦੇ ਹੀ ਰਹਿਣੇ ਆ। ਇਸੇ ਤਰ੍ਹਾਂ ਫਿਜ਼ੀਕਲ ਮਰਨਾ ਵੀ ਹੈਗਾ। ਕਈ ਵਾਰੀ ਇਹ ਇਹ ਵੀ ਕੁਐਸਚਨ ਆਉਂਦਾ ਕਿ ਮੈਂ ਮਰਨ ਤੋਂ ਬਾਅਦ ਸ਼ਾਇਦ ਹੋਵੇ, ਉਹ ਫਿਜ਼ੀਕਲ ਮਰਨਾ ਤੇ ਹੈ ਹੀ ਹੈ, ਉਹ ਤਾਂ ਹੈਗਾ ਹੀ ਹੈ। ਸੋ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਇਹ ਨਿਸ਼ਾਨੀਆਂ। ਸੋ ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਅੱਛੇ ਤਰੀਕੇ ਨਾਲ ਇਹ ਸਾਰਾ ਸਮਝਾਇਆ। ਅਸੀਂ ਸਾਰੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਫਿਰ ਤੋਂ ਇਹ ਕਹਿੰਦੇ ਹਾਂ, ਰਿਕੁਐਸਟ ਕਰਦੇ ਹਾਂ ਕਿ ਪਲੀਜ਼ ਇਹਨੂੰ ਵਧੀਆ ਤਰੀਕੇ ਨਾਲ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਸਾਨੂੰ ਪਾਸ ਔਨ ਅੱਗੇ ਪਾਸ ਔਨ ਕਰਿਆ ਕਰੋ ਸਾਰਿਆਂ ਨੂੰ ਤੇ ਭਾਈ ਸਾਹਿਬ ਤੁਹਾਨੂੰ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।